ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਕਾਫੀ ਦਿਨਾਂ ਬਾਅਦ ਫੇਰ ਮੈਂ ਤੁਹਾਡੇ ਵਾਸਤੇ ਇੱਕ ਜਿਹੜੀ ਫੇਸ ਪੈਕ ਦੀ ਵੀਡੀਓ ਲੈ ਕੇ ਆਈ ਹਾਂ, ਕਿਉਂਕਿ ਹੁਣ ਸਰਦੀਆਂ ਦਾ ਸੀਜ਼ਨ ਚੱਲ ਰਿਹਾ ਹੈ, ਕਿਉਂਕਿ ਆਲਮੋਸਟ ਸਰਦੀ ਜਿਹੜੀ ਹੁਣ ਸ਼ੁਰੂ ਹੋਣ ਤੇ ਜਿਹੜੀ ਆ ਉਹ ਸਟਾਰਟ ਹੋਣੀ ਸ਼ੁਰੂ ਹੋ ਗਈ ਹੈ। ਤੇ ਇਹਦੇ ਨਾਲ ਜਿਹੜਾ ਸਾਡਾ ਫੇਸ ਤੇ ਡਰਾਈਨੈਸ ਵਗੈਰਾ ਆਉਣੀ ਜਿਹੜੀ ਸ਼ੁਰੂ ਹੋ ਜਾਂਦੀ ਆ, ਫੇਸ ਤੁਹਾਡਾ ਰੁੱਖਾ ਬੇਜਾਨ ਜਿਹਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਤੇ ਕਿਉਂਕਿ ਸਰਦੀਆਂ ਦੇ ਵਿੱਚ ਜਿਹੜੇ ਹੱਥ ਵੀ ਨਾ ਬਹੁਤ ਖੁਸ਼ਕ ਜਿਹੇ ਤੇ ਬੁੱਢੇ ਬੁੱਢੇ ਜਿਹੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਤੇ ਇਹਦੇ ਡਰਾਈਨੈਸ ਦੇ ਨਾਲ ਸਾਡੇ ਫੇਸ ਦੇ ਉੱਤੇ ਜਿਹੜੀਆਂ ਰਿੰਕਲ, ਝੁਰੜੀਆਂ, ਇਹ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਘੱਟਾ ਮਿੱਟੀ, ਡਸਟ, ਜਿੱਦਾਂ ਹੁਣ ਪਿੰਡਾਂ ਵਾਲੇ ਆ ਸਾਡੇ ਤੇ ਇੱਧਰ ਫਸਲਾਂ ਦੀ ਕਟਾਈ ਵਢਾਈ ਚੱਲ ਰਹੀ ਆ ਤੇ ਜਿਹੜਾ ਵਾ ਇਨਵਾਇਰਨਮੈਂਟ ਵਿੱਚ ਬਹੁਤ ਡਸਟ ਵਗੈਰਾ ਹੈ। ਜਦੋਂ ਅਸੀਂ ਬਾਹਰ ਅੰਦਰ ਜਾਂਦੇ ਆ ਤਾਂ ਸਾਡਾ ਫੇਸ ਜਿਹੜਾ ਵਾ ਉਹ ਬਹੁਤ ਹੀ ਜਿਹੜਾ ਵਾ ਉਹ ਗੰਦਾ ਹੋ ਜਾਂਦਾ ਹੈ ਤੇ ਫੇਸ ਦੀ ਸਾਨੂੰ ਐਕਸਟਰਾ ਕੇਅਰ ਦੀ ਲੋੜ ਪੈਂਦੀ ਆ। ਤੇ ਹੁਣ ਜਿੱਦਾਂ ਦੀਵਾਲੀ ਦੀਆਂ ਸਫਾਈਆਂ ਚੱਲ ਰਹੀਆਂ ਨੇ ਤੇ ਇਹਦੇ ਨਾਲ ਵੀ ਬਹੁਤ ਘੱਟਾ ਮਿੱਟੀ ਸਾਡੇ ਫੇਸ ਤੇ ਪੈਂਦਾ ਨੇ। ਤੇ ਅਸੀਂ ਕਿਹੜਾ ਜਿਹੜਾ ਵਾ ਉਹ ਪੈਕ ਵਰਤੀਏ ਜਿਹਦੇ ਨਾਲ ਸਾਡਾ ਫੇਸ ਜਿਹੜਾ ਵਾ ਇੱਕ ਗਲਾਸ, ਸ਼ੀਸ਼ੇ ਦੀ ਤਰ੍ਹਾਂ ਚਮਕੇ। ਤੁਸੀਂ ਸ਼ੀਸ਼ਾ ਵੇਖਿਆ ਨਾ ਵੀ ਗਲਾਸ ਜਿਹੜਾ ਹੁੰਦਾ ਵਾ ਸ਼ੀਸ਼ਾ, ਉਹਦੀ ਸਕਿਨ ਜਿਹੜੀ ਉੱਪਰਲੀ ਪਰਤ ਵਾ ਉਹ ਬਹੁਤ ਹੀ ਸਮੂਥ ਹੁੰਦੀ ਹੈ ਤੇ ਜਦੋਂ ਉਹਦੇ ਉੱਤੇ ਫਿਰ ਲਾਈਟ ਪੈਂਦੀ ਹੈ ਨਾ ਤਾਂ ਉਹ ਰਿਫਲੈਕਟ ਕਰਦਾ ਹੈ। ਤੇ ਇਸੇ ਤਰੀਕੇ ਨਾਲ ਤੁਹਾਡੀ ਸਕਿਨ ਜਿਹੜੀ ਗਲਾਸ ਵਾਂਗ ਕਿਸ ਤਰੀਕੇ ਨਾਲ ਬਣ ਜਾਂਦੀ ਕਿ ਉਹਦੇ ਉੱਪਰ ਜਿਹੜਾ ਵਾ ਲਾਈਟ ਪਵੇ ਤੇ ਉਹ ਸ਼ੀਸ਼ੇ ਦੀ ਤਰ੍ਹਾਂ ਚਮਕੇ। ਤੇ ਇਹ ਚੀਜ਼ਾਂ ਬਾਹਰੋਂ ਲਿਆਉਣ ਦੀ ਲੋੜ ਨਹੀਂ, ਤੁਹਾਡੇ ਜਿਹੜੇ ਆਮ ਕਿਚਨ ਦੇ ਵਿੱਚ, ਘਰ ਦੇ ਵਿੱਚ ਚੀਜ਼ਾਂ ਨਾਰਮਲੀ ਅਵੇਲੇਬਲ ਹੁੰਦੀਆਂ ਨੇ, ਜਿੱਥੋਂ ਅਸੀਂ ਜਿਹੜਾ ਵਾ ਇੱਕ ਬੈਸਟ ਫੇਸ ਪੈਕ ਤਿਆਰ ਕਰ ਸਕਦੇ ਹਾਂ ਜੋ ਤੁਹਾਡੀ ਸਕਿਨ ਨੂੰ ਸ਼ੀਸ਼ੇ ਦੀ ਤਰ੍ਹਾਂ ਚਮਕਾਏ ਤੇ ਤੁਹਾਡੀ ਸਕਿਨ ਦੇ ਉੱਤੇ ਜੋ ਵੀ ਝੁਰੜੀਆਂ, ਰਿੰਕਲ ਪੈਣੇ ਸ਼ੁਰੂ ਹੋ ਗਏ ਨੇ, ਉਹਨਾਂ ਨੂੰ ਜਿਹੜਾ ਵਾ ਠੀਕ ਕਰ ਦਿੰਦਾ ਹੈ। ਤੇ ਜਿਹੜੀ ਤੁਹਾਡੇ ਫੇਸ ਜਿਹੜਾ ਢਿਲਕਣੀ ਸਕਿਨ ਸ਼ੁਰੂ ਹੋ ਜਾਂਦੀ ਉਹ ਲੂਜ਼, ਉਹਨੂੰ ਟਾਈਟ ਕਰ ਦਿੰਦਾ ਹੈ, ਪਲੱਸ ਬ੍ਰਾਈਟ ਕਰਦਾ ਹੈ। ਤੇ ਇਹਦੇ ਵਾਸਤੇ ਸਾਨੂੰ ਕਿੰਨਾ ਚੀਜ਼ਾਂ ਦੀ ਲੋੜ ਹੈ, ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਣਾ ਕਿ ਕਿਸ ਤਰੀਕੇ ਦੀ ਵੀਡੀਓ ਲੱਗੀ। ਤੇ ਆਓ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਕੀ ਸਾਨੂੰ ਚਾਹੀਦਾ ਹੈ ਜੀ? ਕੱਚ ਦਾ ਬਾਉਲ। ਕੋਈ ਵੀ ਅਸੀਂ ਜਦੋਂ ਪੈਕ ਬਣਾਉਂਦੇ ਹਾਂ ਤਾਂ ਅਸੀਂ ਹਮੇਸ਼ਾ ਕੱਚ ਦਾ ਜਾਂ ਚੀਨੀ ਦਾ ਬਰਤਨ ਹੀ ਯੂਜ਼ ਕਰਦੇ ਹਾਂ, ਕਿਉਂਕਿ ਇਹਦੇ ਵਿੱਚ ਕੋਈ ਵੀ ਚੀਜ਼ ਰਿਐਕਟ ਨਹੀਂ ਕਰਦੀ ਹੈਗੀ। ਕੱਚ ਦਾ ਬਾਉਲ ਲੈ ਲਏ, ਇੱਕ ਲੈ ਲਿਆ ਅਸੀਂ ਚਮਚ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਸਾਨੂੰ ਕੀ ਚਾਹੀਦਾ ਹੈ ਜੀ? ਉਹ ਚਾਹੀਦਾ ਹੈ ਬੇਸਨ। ਇਹ ਬੇਸਨ ਮੈਂ ਹਮੇਸ਼ਾ ਐਕਸਟਰਾ ਪਾ ਕੇ ਆਪਣੇ ਫੇਸ ਤੇ ਪੈਕ ਲਗਾਉਣ ਵਾਸਤੇ ਮੈਂ ਬੋਟਲ 'ਚ ਪਾ ਕੇ ਰੱਖਿਆ ਹੋਇਆ ਤੇ ਇਹਨੂੰ ਮੈਂ ਹਮੇਸ਼ਾ ਡਰੈਸਿੰਗ ਟੇਬਲ ਤੇ ਰੱਖਦੀ ਹਾਂ, ਜਦੋਂ ਵੀ ਪੈਕ ਬਣਾਉਣਾ ਹੋਏ ਤੇ ਛੇਤੀ ਯੂਜ਼ ਕਰ ਲੈਂਦੀ ਹਾਂ। ਤੇ ਇਹਦੇ ਵਿੱਚ ਅਸੀਂ 1 ਚਮਚ ਦੇ ਲਗਭਗ ਜਿਹੜਾ ਬੇਸਨ ਐਡ ਕਰਾਂਗੇ।
ਇਹ ਦੇਖੋ, ਇੱਕ ਚਮਚ ਜਿਹੜਾ ਅਸੀਂ ਬੇਸਨ ਵਾ ਉਹ ਇਹਦੇ ਵਿੱਚ ਐਡ ਕਰ ਲਿਆ। ਤੇ ਹੁਣ ਇਹਦੇ ਵਿੱਚ ਅਸੀਂ ਐਡ ਕਰਾਂਗੇ ਜੀ ਕੌਫੀ। ਕੌਫੀ ਬੈਸਟ ਹੈ ਸਾਡੇ ਸਕਿਨ ਵਾਸਤੇ, ਕੌਫੀ ਸਾਡੇ weight loss ਵਾਸਤੇ ਵੀ ਵਧੀਆ ਹੈ, ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੈ। ਜਿਹੜੀ ਚੀਜ਼ ਖਾਣ ਵਾਸਤੇ ਵਧੀਆ, ਉਹ ਫੇਸ ਤੇ ਲਗਾਉਣ ਵਾਸਤੇ ਵੀ ਬਹੁਤ ਵਧੀਆ। ਤੇ ਇਹਦਾ ਅਸੀਂ ਸਿਰਫ ਅੱਧਾ ਪਾਊਚ ਹੀ ਪਾਵਾਂਗੇ, ਜ਼ਿਆਦਾ ਲਗਾਉਣ ਦੀ ਜਿਹੜੀ ਆ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਜੇ ਅਸੀਂ ਕੱਲਾ ਕੌਫੀ ਦਾ ਪੈਕ ਆਪਣੇ ਫੇਸ ਤੇ ਕਰੀਏ, ਕੌਫੀ ਸਕਰਬ ਕਰੀਏ, ਕੌਫੀ ਫੇਸ਼ੀਅਲ ਕਰੀਏ, ਤਾਂ ਫਿਰ ਸਾਨੂੰ ਪੂਰਾ ਪੈਕ ਚਾਹੀਦਾ ਹੈ। ਅਸੀਂ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਐਡ ਕਰ ਰਹੇ ਹਾਂ, ਇਸ ਕਰਕੇ ਕੌਫੀ ਨੂੰ ਅੱਧਾ ਹੀ ਯੂਜ਼ ਕਰਾਂਗੇ। ਤੇ ਇਹਦੇ ਵਿੱਚ ਹੁਣ ਅਸੀਂ ਐਡ ਕਰਾਂਗੇ, ਇਹ ਹੈ ਜੀ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਸਾਡੀ ਸਕਿਨ ਨੂੰ ਜਿਹੜੀ ਟਾਈਟ ਕਰਦੀ ਆ, ਜਿਹੜੇ ਸਾਡੇ ਓਪਨ ਪੋਰਸ ਹੋ ਜਾਂਦੇ ਆ ਉਹਨਾਂ ਨੂੰ ਜਿਹੜਾ ਬੰਦ ਕਰਦੀ ਆ, ਸਕਿਨ ਨੂੰ ਸ਼ਰਿੰਕ ਕਰਕੇ ਤੇ ਬਿਲਕੁਲ ਸ਼ੇਪ ਵਿੱਚ ਲੈ ਕੇ ਆਉਂਦੀ ਹੈ। ਤੇ ਜਿਹੜਾ ਬੇਸਨ ਵਾ ਉਹ ਸਾਡੀ ਸਕਿਨ ਤੇ ਗਲੋ ਲੈ ਕੇ ਆਉਂਦਾ ਹੈ। ਜਿਹੜੇ ਐਕਸਟਰਾ ਸਾਡੇ ਫੇਸ ਤੇ ਵਾਲ ਆਉਣੇ ਸ਼ੁਰੂ ਹੋ ਜਾਂਦੇ, ਲੂਈ ਵਗੈਰਾ ਆਉਂਦੀ ਹੈ, ਉਹਨਾਂ ਨੂੰ ਜਿਹੜਾ ਰਿਮੂਵ ਕਰ ਦਿੰਦਾ ਹੈ। ਤੇ ਕੌਫੀ ਜਿਹੜੀ ਆ ਉਹ ਸਾਡੀ ਸਕਿਨ ਤੇ ਜਿਹੜੀ ਆ ਇਹਨੂੰ ਨਰਿਸ਼ ਕਰਨ ਦਾ ਕੰਮ ਕਰਦੀ ਆ। ਇਹਨੂੰ ਬਿਲਕੁਲ ਜਿਹੜਾ ਵਾ ਉਹ ਸਕਿਨ ਦੇ ਉੱਤੇ ਕੋਈ ਪ੍ਰੋਬਲਮ ਆ ਉਹਨੂੰ ਸੋਲਵ ਕਰਨ ਦਾ ਕੰਮ ਕਰਦੀ ਹੈ। ਤੇ ਅਸੀਂ ਆਪਣੇ ਅੰਦਾਜ਼ੇ ਦੇ ਨਾਲ ਇੱਕ ਚਮਚ ਜਿਹੜਾ ਵਾ ਮੁਲਤਾਨੀ ਮਿੱਟੀ ਦਾ ਇਹਦੇ ਵਿੱਚ ਐਡ ਕਰ ਦੇਵਾਂਗੇ। ਇਹ ਜਿਹੜਾ ਅਸੀਂ ਪੈਕ ਬਣਾ ਰਹੇ ਆ, ਇਹਨੂੰ ਤੁਸੀਂ ਜਿਹੜਾ ਆਪਣੇ ਫੇਸ ਤੇ, ਨੈਕ ਤੇ, ਬਾਜੂ ਤੇ, ਹੱਥਾਂ ਤੇ, ਜਿਨ੍ਹਾਂ ਦੇ ਹੱਥ ਖਰਾਬ ਬੁੱਢੇ ਬੁੱਢੇ ਹੋਣੇ ਸ਼ੁਰੂ ਹੋ ਜਾਂਦੇ ਆ, ਹੱਥਾਂ ਤੇ ਜਿਸ ਤਰ੍ਹਾਂ ਖੁਸ਼ਕੀ ਜਿਹੀ ਹੋਣੀ ਸ਼ੁਰੂ ਹੋ ਜਾਂਦੀ ਹੈ, ਪੈਰ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ, ਪੈਰਾਂ ਦੇ ਉੱਤੇ ਚੱਪਲ ਵਗੈਰਾ ਅਸੀਂ ਪਾਉਂਦੇ ਹਾਂ, ਉਹਦੇ ਦਾਗ ਪੈ ਜਾਂਦੇ ਨੇ, ਉੱਪਰ ਸਨ ਟੈਨ ਹੋ ਜਾਂਦੀ ਹੈ, ਤੇ ਇਹ ਚੀਜ਼ਾਂ ਵਾਸਤੇ ਇਹ ਪੈਕ ਬਹੁਤ ਵਧੀਆ ਹੈ। ਤੇ ਕਿਉਂਕਿ ਹੁਣ ਇਹ ਆ ਕਿ ਸਰਦੀ ਦਾ ਮੌਸਮ ਆ ਤੇ ਇਹ ਚੀਜ਼ਾਂ ਜਿਹੜੀਆਂ ਡਰਾਈ ਨੇ, ਤੇ ਇਹਦੇ ਵਾਸਤੇ ਅਸੀਂ ਇਹਦੇ ਵਿੱਚ ਥੋੜੀ ਜਿਹੀ ਗਲਿਸਰੀਨ ਐਡ ਕਰਾਂਗੇ। ਗਲਿਸਰੀਨ ਜਿਹੜੀ ਆ, ਅੱਧਾ ਕੁ ਚਮਚ ਅਸੀਂ ਜਿਹੜਾ ਵਾ ਗਲਿਸਰੀਨ ਦਾ ਐਡ ਕਰਾਂਗੇ। ਇਹ ਸਾਡੇ ਸਕਿਨ ਨੂੰ ਜਿਹੜੀ ਮੋਇਸਚਰਾਈਜ਼ ਕਰਦੀ ਹੈ, ਨਮੀ ਦਿੰਦੀ ਹੈ, ਕਿਉਂਕਿ ਇਹ ਆਇਲੀ ਹੁੰਦੀ ਹੈ, ਥਿਕ ਹੁੰਦੀ ਹੈ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਵਾ ਇਹ ਐਡ ਕਰਾਂਗੇ ਜੀ ਦਹੀਂ। ਦਹੀਂ ਜਿਹੜਾ ਵਾ ਬੈਸਟ ਕਲੀਨਜ਼ਰ ਦਾ ਕੰਮ ਕਰਦਾ ਹੈ। ਇਹ ਸਾਡੀ ਬਾਡੀ ਨੂੰ ਬਲੀਚ ਦਾ ਕੰਮ ਕਰਦਾ ਹੈ। ਸਾਡੀ ਜਿਹੜੀ ਸਕਿਨ ਟੋਨ ਵਾ ਉਹ ਇੱਕ ਤੋਂ ਦੋ ਸ਼ੇਡ ਜਿਹੜੀ ਆ ਗੋਰੀ ਹੋ ਜਾਂਦੀ ਹੈ। ਤੇ ਇਹਦੇ ਵਿੱਚ ਅਸੀਂ ਇਹ 2 ਚਮਚ ਭਰ ਕੇ ਅਸੀਂ ਦਹੀਂ ਦੇ ਐਡ ਕਰਤੇ ਤੇ ਇਸ ਪੈਕ ਨੂੰ ਅਸੀਂ ਚੰਗੀ ਤਰੀਕੇ ਨਾਲ ਮਿਕਸ ਕਰ ਲਵਾਂਗੇ। ਤੇ ਇਹ ਪੈਕ ਜਿਹੜਾ ਵਾ ਨਾ ਤਾਂ ਅਸੀਂ ਬਹੁਤਾ ਪਤਲਾ ਬਣਾਉਣਾ ਹੈ ਤੇ ਨਾ ਹੀ ਅਸੀਂ ਥਿੱਕ ਬਣਾਉਣਾ ਹੈ। ਤੇ ਹੁਣ ਅਸੀਂ ਕੀ ਕਰਾਂਗੇ, ਇਹਦੇ ਵਿੱਚ ਜਿੰਨਾ ਕੁ ਇਹ ਪੈਕ ਘੁਲ ਗਿਆ ਹੈ ਤੇ ਉਸ ਤੋਂ ਇਲਾਵਾ ਅਸੀਂ ਇਹਦੇ ਵਿੱਚ ਗੁਲਾਬ ਜਲ ਜਿਹੜਾ ਵਾ ਉਹ ਐਡ ਕਰਾਂਗੇ। ਇਹਨੂੰ ਗੁਲਾਬ ਜਲ ਦੇ ਨਾਲ ਅਸੀਂ ਘੋਲਾਂਗੇ ਤੇ ਗੁਲਾਬ ਜਲ ਇੱਕ ਬੈਸਟ ਟੋਨਰ ਦਾ ਕੰਮ ਕਰਦਾ ਹੈ।
ਤੇ ਇਹ ਜਿਹੜਾ ਪੈਕ ਆ ਸਾਡਾ ਜਿਹੜਾ ਵਾ, ਵੇਖੋ, ਇੱਕ ਸਮੂਥ ਵਧੀਆ ਬੈਸਟ ਪੈਕ ਬਣ ਕੇ ਤਿਆਰ ਹੋ ਗਿਆ ਹੈ। ਤੇ ਹੁਣ ਇਹਨੂੰ ਅਸੀਂ ਆਪਣੇ ਫੇਸ ਤੇ ਅਪਲਾਈ ਕਰਾਂਗੇ। ਫੇਸ ਤੁਹਾਡਾ ਬਿਲਕੁਲ ਜਿਹੜਾ ਸਾਫ਼ ਹੋਣਾ ਚਾਹੀਦਾ ਹੈ। ਕੱਚੇ ਦੁੱਧ ਦੇ ਨਾਲ ਜਿਹੜਾ ਤੁਸੀਂ ਕਾਟਨ ਨਾਲ ਡਿਪ ਕਰਕੇ ਤਾਂ ਆਪਣੇ ਫੇਸ ਨੂੰ ਚੰਗੀ ਤਰੀਕੇ ਨਾਲ ਵਾਸ਼ ਕਰ ਲਓ, ਸਾਫ਼ ਕਰ ਲਓ। ਮੈਂ ਜਿਹੜਾ ਵਾ ਫੇਸ ਉਹ ਸਾਫ਼ ਕੀਤਾ ਹੋਇਆ ਹੈ, ਕਿਉਂਕਿ ਕਦੀ ਵੀ ਅਸੀਂ ਮੇਕਅਪ ਕੀਤੇ ਹੋਏ ਫੇਸ ਤੇ ਜਾਂ ਗੰਦੇ ਫੇਸ ਤੇ ਕਦੀ ਵੀ ਸਾਨੂੰ ਪੈਕ ਨਹੀਂ ਲਗਾਉਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਪੈਕ ਲਗਾਉਂਦੇ ਹਾਂ ਤਾਂ ਇਹ ਸਾਡੇ ਅੰਦਰ ਤੱਕ, ਪੋਰਸ ਦੇ ਅੰਦਰ ਤੱਕ ਜਿਹੜਾ ਵਾ ਸਾਨੂੰ ਹੀਲ ਕਰਦਾ ਹੈ, ਤੇ ਜਿਹੜੀ ਫਿਰ ਸਾਡੀ ਗੰਦਗੀ, ਡਸਟ ਜਾਂ ਮੇਕਅਪ ਆ, ਉਹ ਅੰਦਰ ਤੱਕ ਚਲਾ ਜਾਂਦਾ, ਜਿਹੜਾ ਫਿਰ ਇਨਫੈਕਸ਼ਨ ਦਾ ਕਾਰਨ ਬਣਦਾ ਹੈ ਤੇ ਸਾਡਾ ਪੈਕ ਲਗਾਉਣ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ, ਉਲਟਾ ਸਾਨੂੰ ਜਿਹੜਾ ਨੁਕਸਾਨ ਹੀ ਹੁੰਦਾ। ਇਸ ਕਰਕੇ ਪੈਕ ਲਗਾਉਣ ਤੋਂ ਪਹਿਲਾਂ ਹਮੇਸ਼ਾ ਆਪਣਾ ਫੇਸ ਜਿਹੜਾ ਵਾ ਉਹ ਵਾਸ਼ ਕਰੋ। ਤੇ ਇਹਨੂੰ ਹੁਣ ਅਸੀਂ ਜਿਹੜਾ ਵਾ ਹੱਥ ਦੀ ਹੈਲਪ ਦੇ ਨਾਲ ਹੀ ਲਗਾ ਲਾਂਗੇ, ਕਿਉਂਕਿ ਇਹ ਜ਼ਿਆਦਾ ਪਤਲਾ ਨਹੀਂ ਹੈ। ਤੁਸੀਂ ਬਰੱਸ਼ ਦੀ ਹੈਲਪ ਦੇ ਨਾਲ ਵੀ ਲਗਾ ਸਕਦੇ। ਜੇ ਜ਼ਿਆਦਾ ਪੈਕ ਪਤਲਾ ਹੋ ਜਾਵੇ ਤਾਂ ਉਹ ਹੱਥ ਦੇ ਨਾਲ ਨਹੀਂ ਲੱਗਦਾ, ਉਹ ਫਿਰ ਬਰੱਸ਼ ਦੇ ਨਾਲ ਹੀ ਲਗਾਉਣਾ ਪੈਂਦਾ ਹੈ। ਤੇ ਇਹ ਪੈਕ ਜਿਹੜਾ ਵਾ ਨਾ ਤਾਂ ਬਹੁਤਾ ਥਿੱਕ ਹੈ ਤੇ ਨਾ ਹੀ ਬਹੁਤਾ ਇਹ ਪਤਲਾ ਹੈ। ਤੇ ਇਹਨੂੰ ਅਸੀਂ ਮੋਟੀ ਲੇਅਰ ਕਰਕੇ ਆਪਣੇ ਫੇਸ ਤੇ ਲਗਾ ਲਵਾਂਗੇ ਹੁਣ, ਕਿਉਂਕਿ ਅਗਾੜੀ ਜਿਹੜਾ ਵਿਆਹ ਸ਼ਾਦੀ ਦਾ ਸੀਜ਼ਨ ਵੀ ਆ ਰਹੇ ਨੇ, ਤੇ ਇਸ ਕਰਕੇ ਹੁਣ ਤੋਂ ਹੀ ਅਸੀਂ ਆਪਣੀ ਸਕਿਨ ਦੀ ਕੇਅਰ ਕਰਨੀ ਸ਼ੁਰੂ ਕਰਾਂਗੇ ਤੇ ਪਾਰਲਰਾਂ ਦੇ ਜਿਹੜੇ ਮਹਿੰਗੇ ਖਰਚੇ ਆ ਉਹਨਾਂ ਤੋਂ ਬਚ ਜਾਵਾਂਗੇ। ਤੇ ਬਾਕੀ ਪਾਰਲਰਾਂ ਦੇ ਜਿਹੜੇ ਵੀ ਅਸੀਂ ਕੈਮੀਕਲ ਵਾਲੇ ਪ੍ਰੋਡਕਟ ਯੂਜ਼ ਕਰਦੇ ਹਾਂ ਜਾਂ ਫੇਸ਼ੀਅਲ ਕਰਾਉਂਦੇ ਹਾਂ, ਉਹ 2-4 ਦਿਨ ਦੇ ਜਿਹੜੇ ਸਾਡੇ ਫੇਸ ਤੇ ਗਲੋ ਹੁੰਦੇ ਨੇ, ਬਾਅਦ ਚ ਉਹ ਜਿਹੜੇ ਕੈਮੀਕਲ ਆ ਉਹ ਸਾਡੀ ਸਕਿਨ ਨੂੰ ਅਫੈਕਟ ਕਰਦੇ ਕਰਦੇ ਨੇ, ਨੁਕਸਾਨ ਪਹੁੰਚਾਉਂਦੇ ਪਹੁੰਚਾਉਂਦੇ ਨੇ। ਬਟ ਇਹ ਜਿਹੜੀਆਂ ਨੈਚੁਰਲ ਚੀਜ਼ਾਂ ਕਦੀ ਵੀ ਸਾਡੀ ਸਕਿਨ ਨੂੰ ਨੁਕਸਾਨ ਨਹੀਂ ਪਹੁੰਚਾਉਣਗੀਆਂ। ਜੇ ਸਾਡਾ ਕੋਈ ਫਾਇਦਾ ਨਹੀਂ ਤਾਂ ਸਾਡਾ ਕੋਈ ਨੁਕਸਾਨ ਵੀ ਨਹੀਂ, ਪਰ ਸਾਡੀ ਸਕਿਨ ਨੂੰ ਹਮੇਸ਼ਾ ਜਿਹੜਾ ਜਵਾਨ ਬਣਾ ਕੇ ਰੱਖਣਗੀ। ਤੇ ਇਹ ਚੀਜ਼ਾਂ ਸਾਨੂੰ ਹਮੇਸ਼ਾ ਘਰ ਦੇ ਵਿੱਚ ਵੀਕ ਵਿੱਚ ਦੋ ਤੋਂ ਤਿੰਨ ਵਾਰੀ ਕਰਦੇ ਰਹਿਣਾ ਚਾਹੀਦਾ। ਤੁਸੀਂ ਜ਼ਿਆਦਾ ਪੈਕ ਬਣਾ ਕੇ ਆਪਣੀ ਨੈਕ ਤੇ ਤਾਂ ਆਪਣੇ ਹੱਥਾਂ ਤੇ ਵੀ ਲਗਾ ਸਕਦੇ ਹੋ, ਬਟ ਮੇਰੇ ਹੱਥ ਜਿਹੜੇ ਬਿਲਕੁਲ ਸਾਫ਼ ਆ, ਕਿਉਂਕਿ ਮੈਂ ਇਹ ਚੀਜ਼ਾਂ ਲਗਾਉਂਦੀ ਰਹਿੰਦੀ ਹਾਂ। ਇਹ ਮੈਂ ਜਸਟ ਤੁਹਾਡੇ ਦਿਖਾਉਣ ਵਾਸਤੇ, ਤੁਹਾਡੇ ਡੈਮੋ ਵਾਸਤੇ ਮੈਂ ਤੁਹਾਨੂੰ ਦੱਸ ਰਹੀ ਹਾਂ। ਤੇ ਹੁਣ ਅਸੀਂ ਇਹਨੂੰ ਜਿਹੜਾ ਵਾ 5 ਤੋਂ 10 ਮਿੰਟ ਇਸ ਪੈਕ ਨੂੰ ਸੁੱਕਣ ਦੇਵਾਂਗੇ।
ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪੈਕ ਆ ਮੇਰਾ ਉਹ ਕਾਫੀ ਹੱਦ ਤੱਕ ਸੁੱਕ ਗਿਆ ਹੈ ਤੇ ਇਹ ਪੈਕ ਲਗਾ ਕੇ ਬਿਲਕੁਲ ਵੀ ਬੋਲਣਾ ਨਹੀਂ ਚਾਹੀਦਾ, ਤੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਗਿੱਲਾ ਰੱਖਿਆ ਹੈ। ਤੁਸੀਂ ਜਿਹੜਾ ਇਹਨੂੰ ਸੁਕਾ ਕੇ, 100 ਚੋਂ ਜਿਹੜਾ 80-90% ਸੁਕਾ ਕੇ ਤੇ ਫਿਰ ਆਪਣੇ ਫੇਸ ਨੂੰ ਪਾਣੀ ਦੇ ਨਾਲ ਗਿੱਲਾ ਕਰਕੇ, ਰੱਬ ਕਰਕੇ ਫਿਰ ਉਤਾਰਨਾ ਹੈ। ਤੇ ਇਹਦੇ ਨਾਲ ਜਿਹੜੇ ਤੁਹਾਡੇ ਫੇਸ ਤੇ ਛੋਟੇ ਮੋਟੇ ਫੇਸ਼ੀਅਲ ਹੇਅਰ ਹੁੰਦੇ ਆ, ਉਹ ਵੀ ਰਿਮੂਵ ਹੋ ਜਾਂਦੇ ਨੇ। ਤੇ ਹੁਣ ਮੈਂ ਫੇਸ ਪੈਕ ਨੂੰ ਉਤਾਰ ਕੇ ਤੇ ਫਿਰ ਤੁਹਾਨੂੰ ਦੱਸਣੀ ਆ ਕਿ ਕਿਸ ਤਰੀਕੇ ਦਾ ਗਲੋ ਆਇਆ।
ਜੀ, ਤੇ ਤੁਸੀਂ ਦੇਖ ਸਕਦੇ ਹੋ, ਫੇਸ ਮੈਂ ਆਪਣਾ ਵਾਸ਼ ਕਰ ਲਿਆ ਤੇ ਉਸ ਤੋਂ ਬਾਅਦ ਜਿਹੜਾ ਵਾ ਉਹ ਜਦੋਂ ਸਾਡੇ ਫੇਸ ਤੇ ਲਾਈਟ ਪੈਂਦੀ ਹੈ ਤੇ ਇਹ ਚੀਜ਼ਾਂ ਜਿਹੜੀਆਂ ਗਲੋ ਕਰਦੀਆਂ ਨੇ, ਇਹਨੂੰ ਗਲਾਸ ਸਕਿਨ ਕਹਿੰਦੇ ਨੇ। ਤੇ ਇਹ ਤੁਸੀਂ ਜਿਹੜਾ ਵੀਕ ਦੇ ਵਿੱਚ ਦੋ ਤੋਂ ਤਿੰਨ ਵਾਰੀ ਯੂਜ਼ ਕਰ ਸਕਦੇ ਹੋ ਤਾਂ ਬੈਸਟ ਹੈ। ਤੇ ਇਸ ਤੋਂ ਉੱਪਰ ਕੋਈ ਵੀ ਫੇਸ ਪੈਕ ਨਹੀਂ ਹੈ ਦੁਨੀਆ ਦਾ। ਬੈਸਟ ਫੇਸ ਪੈਕ ਆ ਮੁਲਤਾਨੀ ਮਿੱਟੀ ਤੇ ਬੇਸਨ। ਇਹ ਦੋ ਚੀਜ਼ਾਂ ਜਿਹੜੀਆਂ ਸਾਡੇ ਫੇਸ ਨੂੰ ਬਹੁਤ ਜ਼ਿਆਦਾ ਜਿਹੜਾ ਵਾ ਫਾਇਦਾ ਪਹੁੰਚਾਉਂਦੀਆਂ ਨੇ ਤੇ ਤੁਸੀਂ ਵੀ ਇਸ ਤਰੀਕੇ ਨਾਲ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਤੁਸੀਂ ਆਪਣੇ ਫੇਸ ਨੂੰ ਕੋਈ ਵੀ ਮੋਇਸਚਰਾਈਜ਼ਰ ਦੇ ਨਾਲ ਮੋਇਸਚਰਾਈਜ਼ ਕਰਨਾ ਹੈ, ਕਿਉਂਕਿ ਸਕਿਨ ਡਰਾਈ ਹੋ ਜਾਂਦੀ ਹੈ ਤੇ ਸਕਿਨ ਆਪਣੀ ਡਰਾਈ ਨਹੀਂ ਰਹਿਣ ਦੇਣੀ। ਤੁਸੀਂ ਮੁਲੱਠੀ ਵਾਲਾ ਸਿਰਮ ਲਗਾ ਸਕਦੇ ਹੋ ਜਾਂ ਤੁਸੀਂ ਕੋਈ ਵੀ ਜਿਹੜੀ ਮੋਇਸਚਰਾਈਜ਼ਰ ਲਗਾਉਂਦੇ ਹੋ, ਲਗਾ ਸਕਦੇ ਹੋ। ਤਾਂ ਮੈਂ ਤਾਂ ਮੁਲੱਠੀ ਵਾਲਾ ਸਿਰਮ ਹੀ ਲਗਾਉਂਦੀ ਹਾਂ। ਤੇ ਇਸ ਤੋਂ ਇਲਾਵਾ ਤੁਸੀਂ ਕੋਕੋਨਟ ਆਇਲ ਦੀ ਮਸਾਜ ਵੀ ਕਰ ਸਕਦੇ ਹੋ। ਇਹ ਮੁਲੱਠੀ ਵਾਲਾ ਸਿਰਮ ਜਿਹੜਾ ਹੋਮਮੇਡ ਮੈਂ ਘਰੇ ਤਿਆਰ ਕੀਤਾ ਹੋਇਆ। ਤੇ ਹੁਣ ਇਹਨੂੰ ਲਗਾ ਕੇ ਇਹਦੀ ਕਰਾਂਗੇ ਮਸਾਜ। ਹਰ ਰੋਜ਼ ਆਪਣੇ ਫੇਸ ਤੇ 1 ਤੋਂ 2 ਮਿੰਟ ਮਸਾਜ ਕਰੋ, ਤੁਹਾਡੀ ਸਕਿਨ ਕਦੇ ਵੀ ਲੂਜ਼ ਨਹੀਂ ਹੋਵੇਗੀ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਆ, ਨੀਚੇ ਤੋਂ ਉੱਪਰ, ਇੱਥੋਂ ਬਾਹਰ ਨੂੰ ਤੇ ਇੱਥੇ ਇਸ ਤਰੀਕੇ ਨਾਲ, ਤੇ ਕਦੇ ਵੀ ਤੁਹਾਡੇ ਮੱਥੇ ਤੇ ਝੁਰੜੀਆਂ ਨਹੀਂ ਪੈਣਗੀਆਂ। ਤੇ ਹਾਂਜੀ, ਹੁਣ ਦੇਖੋ, ਬਸ ਇੰਨੇ ਕੁ ਚੀਜ਼ ਦੇ ਨਾਲ ਤੁਹਾਡਾ ਫੇਸ ਇੱਕਦਮ ਗਲੋਇੰਗ ਹੋ ਜਾਂਦਾ ਤੇ ਕਿਸੇ ਵੀ ਪਾਰਟੀ ਫੰਕਸ਼ਨ ਤੇ ਜਾਣ ਲਈ ਇੱਕਦਮ ਤੁਹਾਡਾ ਜਿਹੜਾ ਚਿਹਰਾ ਵਾ ਉਹ ਰੈਡੀ ਹੈ। ਹਲਕਾ ਫੁਲਕਾ ਮੇਕਅਪ ਡਨ ਕਰੋ ਤੇ ਬਸ ਸਭ ਕੁਝ ਠੀਕ ਹੈ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਮਿਲਦੇ ਆ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਜਿਹੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।